ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਕਿਸੇ ਸ਼ਾਇਰ ਨੇ ਬਹੁਤ ਹੀ ਖੂਬਸੂਰਤ ਲਾਈਨਾਂ ਲਿਖੀਆਂ ਨੇ ਕਿ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ, ਕਿਉਂਕਿ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਹੈ। ਸੋ ਅਜਿਹੀ ਇੱਕ ਅਣਹੋਣੀ ਹੋਈ ਸੀ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਕਿ ਜਿਸ ਨੇ ਸਾਡਾ ਸਾਡੇ ਪੰਜਾਬ ਦਾ ਹੀਰਾ ਪੁੱਤ ਦੀਪ ਸਿੱਧੂ ਸਦਾ ਵਾਸਤੇ ਸਾਡੇ ਕੋਲੋਂ ਖੋਹ ਲਿਆ ਸੀ, ਜੋ ਕਿ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ, ਜੋ ਕਿ ਹਰੇਕ ਮਾੜੇ ਬੰਦੇ ਨਾਲ ਖੜਦਾ ਸੀ ਤੇ ਹਰੇਕ ਜਿੱਥੇ ਬੋਲਣਾ ਹੁੰਦਾ ਸੀ, ਜਿੱਥੇ ਪੰਜਾਬ ਦੀ ਗੱਲ ਕਰਨੀ ਹੁੰਦੀ ਸੀ, ਹਿੱਕ ਠੋਕ ਕੇ ਗੱਲ ਕਰਦਾ ਸੀ। ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਬਾਈ ਦੀਪ ਸਿੱਧੂ ਦੀਆਂ ਯਾਦਾਂ ਨੂੰ ਦੁਬਾਰਾ ਤਾਜ਼ਾ ਕਰਨ ਲਈ ਤੇ ਉਹਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੇ ਉਹ ਕਿੱਥੋਂ ਤੋਂ ਕਿੱਥੇ ਤੱਕ ਉਹਦਾ ਸਫ਼ਰ ਕਿਵੇਂ ਦਾ ਰਿਹਾ, ਉਹ ਦੱਸਣ ਵਾਸਤੇ ਉਹ ਜਾਣਕਾਰੀ ਇੱਕ ਵੀਡੀਓ ਤਿਆਰ ਕੀਤੀ ਹੈ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਆਓ ਚੱਲਦੇ ਹਾਂ ਪੂਰੀ ਡਿਟੇਲ ਦੇ ਨਾਲ, ਮਾਰਦੇ ਹਾਂ ਵੀਡੀਓ ਵੱਲ ਨਿਗਾਹ।
ਦੋਸਤੋ, ਇੱਕ ਸਰਦਾਰ ਮਾਪਿਆਂ ਦਾ ਹੋਣਹਾਰ ਪੁੱਤਰ ਸੰਦੀਪ, ਜਿਸ ਨੂੰ ਕਿ ਘਰ ਵਿੱਚ ਸੋਨੂ ਵੀ ਕਿਹਾ ਜਾਂਦਾ ਸੀ, ਲੋਕਾਂ ਵਿੱਚ ਉਹ ਦੀਪ ਸਿੱਧੂ ਦੇ ਨਾਮ ਨਾਲ ਚਰਚਿਤ ਸੀ। ਦੋਸਤੋ, ਦੀਪ ਸਿੱਧੂ ਦਾ ਜਨਮ ਦੋ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਚਾਲੀ ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਜੀ ਦੇ ਨਾਲ ਲੱਗਦੇ ਪਿੰਡ ਉਦੇਕਰਨ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਦੇ ਘਰ ਹੋਇਆ ਸੀ। ਸਾਡੇ ਪੰਜਾਬ ਦਾ ਹੀਰਾ ਦੀਪ ਸਿੱਧੂ ਪੇਸ਼ੇ ਵਜੋਂ ਇੱਕ ਵਕੀਲ ਸੀ। ਮਾਂ-ਪਿਓ ਨੇ ਬਹੁਤ ਹੀ ਚਾਵਾਂ ਅਤੇ ਲਾਡਾਂ ਨਾਲ ਪਾਲਿਆ ਹੋਇਆ ਸੀ, ਪਰ ਦੀਪ ਸਿੱਧੂ ਤੇ ਉਦੋਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਬਚਪਨ ਵਿੱਚ ਹੀ, ਛੋਟੀ ਉਮਰ ਵਿੱਚ ਹੀ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ, ਜਿਸ ਕਾਰਨ ਦੀਪ ਸਿੱਧੂ ਨੇ ਬਚਪਨ ਵਿੱਚ ਬਹੁਤ ਹੀ ਦੁੱਖਾਂ ਭਰੀ ਜ਼ਿੰਦਗੀ ਬਤੀਤ ਕੀਤੀ। ਆਪਣੀ ਮਾਤਾ ਜੀ ਦੇ ਦੇਹਾਂਤ ਤੋਂ ਬਾਅਦ ਦੀਪ ਸਿੱਧੂ ਆਪਣੀ ਸਕੀ ਭੈਣ ਕੋਲ ਮਹਿਮਾ ਦੀਵਾਨਾ ਵਿੱਚ ਪੜ੍ਹਨ ਲੱਗ ਗਿਆ। ਪੜ੍ਹਾਈ ਵਿੱਚ ਦੀਪ ਸਿੱਧੂ ਬਹੁਤ ਹੀ ਹੁਸ਼ਿਆਰ ਸੀ ਅਤੇ ਬਾਸਕਟਬਾਲ ਦਾ ਵੀ ਬਹੁਤ ਚੰਗਾ ਖਿਡਾਰੀ ਸੀ। ਅਤੇ ਤੁਸੀਂ ਜਾਣਦੇ ਹੋ ਕਿ ਦੀਪ ਸਿੱਧੂ ਬਹੁਤ ਹੀ ਮਿਹਨਤੀ ਬੰਦਾ ਸੀ ਅਤੇ ਉਹ ਸਰੀਰਕ ਤੌਰ ਤੇ ਬਹੁਤ ਹੀ ਫਿੱਟ ਸੀ, ਬਹੁਤ ਮਿਹਨਤ ਕਰਦਾ ਸੀ। ਦੋਸਤੋ, ਛੇਵੀਂ ਕਲਾਸ ਤੋਂ ਗਿਆਰ੍ਹਵੀਂ ਕਲਾਸ ਦੇ ਅੱਧ ਤੱਕ ਦੀਪ ਸਿੱਧੂ ਆਪਣੀ ਭੈਣ ਕੋਲ ਮਹਿਮਾ ਦੀਵਾਨੇ ਵਿੱਚ ਹੀ ਪੜ੍ਹਦਾ ਰਿਹਾ ਅਤੇ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਲੁਧਿਆਣਾ ਵਿੱਚ ਸ਼ਿਫਟ ਹੋ ਗਿਆ, ਜਿਸ ਤੋਂ ਬਾਅਦ ਦੀਪ ਸਿੱਧੂ ਨੇ ਗਿਆਰ੍ਹਵੀਂ ਅਤੇ ਬਾਰ੍ਹਵੀਂ ਲੁਧਿਆਣਾ ਦੇ ਇੱਕ ਸਕੂਲ ਵਿੱਚ ਨਾਨ ਮੈਡੀਕਲ ਸਬਜੈਕਟ ਵਿੱਚੋਂ ਕੀਤੀ ਅਤੇ ਆਪਣੀ ਹਾਇਰ ਐਜੂਕੇਸ਼ਨ ਲਈ ਦੀਪ ਸਿੱਧੂ ਪੂਨੇ ਚਲਾ ਗਿਆ ਅਤੇ ਉੱਥੇ ਜਾ ਕੇ ਉਸਨੇ ਵਕਾਲਤ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਵਕਾਲਤ ਦੀ ਪੜ੍ਹਾਈ ਦੇ ਨਾਲ-ਨਾਲ ਦੀਪ ਸਿੱਧੂ ਨੂੰ ਮਾਡਲਿੰਗ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਉਸਨੇ ਮਾਡਲਿੰਗ ਦੇ ਵਿੱਚ ਕਈ ਖਿਤਾਬ ਵੀ ਜਿੱਤੇ ਹੋਏ ਸੀ। ਦੀਪ ਸਿੱਧੂ ਨੇ ਆਪਣੀ ਵਕਾਲਤ ਦੀ ਪੜ੍ਹਾਈ ਪੁਣੇ ਦੇ ਸਮ ਲੌਸਿਸ ਕਾਲਜ ਵਿੱਚ ਕੀਤੀ। ਮਾਡਲਿੰਗ ਦੇ ਕਾਰਨ ਹੀ ਦੀਪ ਸਿੱਧੂ ਦੀ ਮੁਲਾਕਾਤ ਸੰਨੀ ਦਿਓਲ ਨਾਲ ਹੋ ਗਈ। ਉਹਨਾਂ ਦੋਨਾਂ ਦੀ ਮੁਲਾਕਾਤ ਇੱਕ ਐਡ ਸ਼ੂਟ ਦੌਰਾਨ ਹੋਈ ਸੀ।
ਤੇ ਦੋਸਤੋ, ਸੰਨੀ ਦਿਓਲ ਔਰ ਦੀਪ ਸਿੱਧੂ ਇੱਕ ਚੰਗੇ ਦੋਸਤ ਬਣ ਗਏ। ਦੀਪ ਸਿੱਧੂ ਦਿਓਲ ਪਰਿਵਾਰ ਦਾ ਲੀਗਲ ਐਡਵਾਈਜ਼ਰ ਵੀ ਰਿਹਾ ਹੈ। ਲੀਗਲ ਐਡਵਾਈਜ਼ਰ ਦੇ ਤੌਰ ਤੇ ਦੀਪ ਸਿੱਧੂ ਨੇ ਮੁੰਬਈ ਦੇ ਵੱਡੇ ਬੈਨਰਜ਼ ਨਾਲ ਵੀ ਕੰਮ ਕੀਤਾ ਹੈ। ਤੇ ਦੋਸਤੋ, ਦੀਪ ਸਿੱਧੂ ਨੇ ਵਕਾਲਤ ਦਾ ਕੋਰਸ ਕਰਨ ਦੇ ਨਾਲ-ਨਾਲ ਉਸਨੇ ਆਪਣਾ ਮਾਡਲਿੰਗ ਦਾ ਸ਼ੌਂਕ ਵੀ ਜਾਰੀ ਰੱਖਿਆ। ਜਿਸ ਵੀ ਕਿਰਦਾਰ ਵਿੱਚ ਉਹ ਮਾਡਲਿੰਗ ਕਰਦਾ ਸੀ, ਉਹ ਕਿਰਦਾਰ ਵਿੱਚ ਵਿੱਚ ਜਾਨ ਭਰ ਦਿੰਦਾ ਸੀ। ਦੋਸਤੋ, ਦੀਪ ਸਿੱਧੂ ਨੇ ਏਕਤਾ ਕਪੂਰ ਦੇ ਬਾਲਾਜੀ ਟੈਲੀਫਿਲਮ ਦੇ ਨਾਲ ਹੈੱਡ ਦੇ ਤੌਰ ਤੇ ਲੰਬਾ ਸਮਾਂ ਕੰਮ ਕੀਤਾ। ਏਕਤਾ ਕਪੂਰ ਨੇ ਦੀਪ ਸਿੱਧੂ ਨੂੰ ਐਕਟਿੰਗ ਲਈ ਵੀ ਕਾਫੀ ਪ੍ਰੇਰਿਤ ਕੀਤਾ ਸੀ, ਜਿਸ ਤੋਂ ਬਾਅਦ ਦੀਪ ਸਿੱਧੂ ਨੇ ਐਕਟਿੰਗ ਵਿੱਚ ਆਉਣ ਦਾ ਫੈਸਲਾ ਕਰ ਲਿਆ ਤੇ ਉਸਨੇ ਬਹੁਤ ਹੀ ਅੱਛੇ ਤਰੀਕੇ ਨਾਲ ਐਕਟਿੰਗ ਕਰਨੀ ਸ਼ੁਰੂ ਕਰ ਦਿੱਤੀ। ਤੇ ਦੋਸਤੋ, ਦੀਪ ਸਿੱਧੂ ਨੇ ਆਪਣੀ ਫਿਲਮੀ ਲਾਈਫ ਦੀ ਸ਼ੁਰੂਆਤ ਰਮਤਾ ਜੋਗੀ ਪਹਿਲੀ ਫਿਲਮ ਨਾਲ ਸੰਨ ਦੋ ਹਜ਼ਾਰ ਪੰਦਰਾਂ ਵਿੱਚ ਕੀਤੀ ਸੀ, ਜੋ ਕਿ ਬਹੁਤ ਹੀ ਹਿੱਟ ਹੋਈ ਔਰ ਲੋਕਾਂ ਵੱਲੋਂ ਦੀਪ ਸਿੱਧੂ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ, ਬਹੁਤ ਹੀ ਪਿਆਰ ਮਿਲਿਆ ਸੀ। ਉਸ ਫਿਲਮ ਤੋਂ ਬਾਅਦ ਦੋਸਤੋ, ਦੋ ਹਜ਼ਾਰ ਸਤਾਰਾਂ ਵਿੱਚ ਦੀਪ ਸਿੱਧੂ ਦੀ ਇੱਕ ਹੋਰ ਫਿਲਮ ਜੋਰਾ ਦਸ ਨੰਬਰੀਆ ਆਈ। ਇਸ ਫਿਲਮ ਨੇ ਤਾਂ ਦੀਪ ਸਿੱਧੂ ਨੂੰ ਇੱਕ ਅਲੱਗ ਹੀ ਪਹਿਚਾਣ ਦਿਵਾਈ ਤੇ ਦੀਪ ਸਿੱਧੂ ਦਾ ਕੈਰੀਅਰ ਬੁਲੰਦੀਆਂ ਤੱਕ ਪਹੁੰਚਾ ਦਿੱਤਾ। ਦੋਸਤੋ, ਦੀਪ ਸਿੱਧੂ ਦੀ ਇਹ ਫਿਲਮ ਸੁਪਰ ਡੁਪਰ ਹਿੱਟ ਰਹੀ, ਜਿਸ ਤੋਂ ਬਾਅਦ ਦੀਪ ਸਿੱਧੂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਦੋਸਤੋ, ਜੋਰਾ ਦਸ ਨੰਬਰੀਆਂ ਤੋਂ ਬਾਅਦ ਦੀਪ ਸਿੱਧੂ ਨੇ ਇਸ ਦਾ ਸੈਕਿੰਡ ਪਾਰਟ ਵੀ ਲੋਕਾਂ ਸਾਹਮਣੇ ਪੇਸ਼ ਕੀਤਾ, ਜਿਸ ਨੂੰ ਕਿ ਪਹਿਲਾਂ ਵਾਂਗ ਹੀ ਬਹੁਤ ਜ਼ਿਆਦਾ ਪਿਆਰ ਮਿਲਿਆ, ਉਹ ਵੀ ਸੁਪਰ ਡੁਪਰ ਹਿੱਟ ਰਿਹਾ। ਅਤੇ ਦੋਸਤੋ, ਦੋ ਹਜ਼ਾਰ ਉੱਨੀ ਵਿੱਚ ਲੋਕ ਸਭਾ ਚੋਣਾਂ ਦੌਰਾਨ ਦੀਪ ਸਿੱਧੂ ਨੇ ਸੰਨੀ ਦਿਓਲ ਲਈ ਪ੍ਰਚਾਰ ਕੀਤਾ, ਜਿਸ ਸਮੇਂ ਸੰਨੀ ਦਿਓਲ ਬੀਜੇਪੀ ਵੱਲੋਂ ਚੋਣ ਮੈਦਾਨ ਵਿੱਚ ਸਨ ਤੇ ਸੰਨੀ ਦਿਓਲ ਜੇਤੂ ਵੀ ਰਹੇ ਸੀ। ਕਿਉਂਕਿ ਦੋਸਤੋ, ਦੀਪ ਸਿੱਧੂ ਦੀ ਆਵਾਜ਼ ਵਿੱਚ ਬਹੁਤ ਦਮ ਸੀ ਤੇ ਉਸ ਦੀ ਸਪੀਚ ਨਾਲ ਲੋਕਾਂ ਨੂੰ ਬੰਨ੍ਹ ਕੇ ਖੜ੍ਹੇ ਕਰ ਦਿੰਦਾ ਸੀ। ਤੇ ਦੋਸਤੋ, ਜੇਕਰ ਆਪਾਂ ਦੀਪ ਸਿੱਧੂ ਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਦੀਪ ਸਿੱਧੂ ਯਾਰਾਂ ਦਾ ਯਾਰ ਸੀ। ਉਹ ਹਮੇਸ਼ਾ ਆਪਣੇ ਯਾਰਾਂ ਨਾਲ ਖੜਦਾ ਸੀ। ਉਹ ਇੱਕ ਹੀਰਾ ਬੰਦਾ ਸੀ, ਦਲੇਰ ਬੰਦਾ ਸੀ। ਤੇ ਦੋਸਤੋ, ਦੀਪ ਸਿੱਧੂ ਜਿਸ ਨਾਲ ਖੜ੍ਹ ਜਾਂਦਾ ਸੀ, ਜ਼ੁਬਾਨ ਕਰ ਲੈਂਦਾ ਸੀ ਤੇ ਕਦੇ ਆਪਣੇ ਕੀਤੇ ਹੋਏ ਕਰਾਰ ਤੇ ਜ਼ੁਬਾਨ ਤੋਂ ਭੱਜਦਾ ਨਹੀਂ ਸੀ। ਤੇ ਦੋਸਤੋ, ਦੀਪ ਸਿੱਧੂ ਦੇ ਫਾਦਰ ਸਰਦਾਰ ਸੁਰਜੀਤ ਸਿੰਘ ਦਾ ਲਗਭਗ ਸੱਤ ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ ਤੇ ਦੀਪ ਸਿੱਧੂ ਦੀ ਇੱਕ ਬੇਟੀ ਵੀ ਸੀ, ਜੋ ਕਿ ਆਪਣੀ ਮਾਂ ਨਾਲ ਰਹਿੰਦੀ ਸੀ। ਤੇ ਦੋਸਤੋ, ਬੇਟੀ ਦੀ ਉਮਰ ਲਗਭਗ ਦਸ ਬਾਰਾਂ ਸਾਲ ਦੱਸੀ ਜਾ ਰਹੀ ਹੈ। ਦੀਪ ਸਿੱਧੂ ਆਪਣੇ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ ਤੇ ਦੀਪ ਦੇ ਛੋਟੇ ਭਰਾ ਦਾ ਨਾਮ ਮਨਦੀਪ ਸਿੱਧੂ ਹੈ। ਅਤੇ ਦੋਸਤੋ, ਮਨਦੀਪ ਸਿੱਧੂ ਪੇਸ਼ੇ ਵਜੋਂ ਇੱਕ ਕਾਬਲ ਵਕੀਲ ਸੀ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਦਾ ਇੱਕ ਭਰਾ ਕੈਨੇਡਾ ਵਿੱਚ ਸੈਟਲ ਹੈ, ਜੋ ਕਿ ਆਪਣੇ ਪਰਿਵਾਰ ਨਾਲ ਕੈਨੇਡਾ ਵਿੱਚ ਹੀ ਰਹਿੰਦਾ ਹੈ। ਦੀਪ ਸਿੱਧੂ ਆਪਣੇ ਭਰਾਵਾਂ ਤੇ ਪਰਿਵਾਰ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਤੇ ਦੋਸਤੋ, ਦੀਪ ਸਿੱਧੂ ਦੇ ਪਰਿਵਾਰ ਵਾਲੇ ਵੀ ਉਸ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹਦੇ ਨਾਲ ਹਰ ਥਾਂ ਤੇ ਹਿੱਕ ਠੋਕ ਕੇ ਖੜਦੇ ਸੀ।
ਅਤੇ ਦੋਸਤੋ, ਦੀਪ ਸਿੱਧੂ ਨੂੰ ਘਰ ਦਾ ਦੇਸੀ ਖਾਣਾ ਖਾਣਾ ਬਹੁਤ ਪਸੰਦ ਸੀ। ਉਹ ਬਹੁਤ ਹੀ ਸਿੰਪਲ ਜ਼ਿੰਦਗੀ ਜਿਊਣੀ ਪਸੰਦ ਕਰਦਾ ਸੀ। ਦੀਪ ਸਿੱਧੂ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦਾ ਸੀ। ਉਹਨਾਂ ਦੇ ਕਰੀਬੀ ਇਹ ਵੀ ਦੱਸਦੇ ਹਨ ਕਿ ਦੀਪ ਸਿੱਧੂ ਨੂੰ ਅਗਰ ਰਾਤ ਨੂੰ ਬਾਰਾਂ ਵਜੇ ਵੀ ਟਾਈਮ ਮਿਲ ਜਾਂਦਾ ਸੀ ਤਾਂ ਉਹ ਉਸ ਸਮੇਂ ਵੀ ਜਿਮ ਵਿੱਚ ਚਲੇ ਜਾਂਦਾ ਸੀ ਤੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦਾ ਸੀ। ਉਸ ਦੇ ਕਰੀਬੀ ਇਹ ਵੀ ਦੱਸਦੇ ਹਨ ਕਿ ਉਹ ਇੱਕ ਜਜ਼ਬਾਤੀ ਬੰਦਾ ਸੀ। ਉਹ ਹਮੇਸ਼ਾ ਲੋਕਾਂ ਦੀ ਭਲਾਈ ਲਈ ਹੀ ਕੰਮ ਕਰਨਾ ਚਾਹੁੰਦਾ ਸੀ। ਤੇ ਦੋਸਤੋ, ਇਸ ਕਰਕੇ ਜਿੱਥੇ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਸੀ ਤਾਂ ਉਹ ਹਿੱਕ ਠੋਕ ਕੇ ਖੜਦਾ ਸੀ ਤੇ ਪੰਜਾਬ ਦੇ ਹਿੱਤ ਵਿੱਚ ਬਿਲਕੁਲ ਸੱਚ ਬੋਲਦਾ ਸੀ। ਦੋਸਤੋ, ਦੀਪ ਸਿੱਧੂ ਦਾ ਕਿਸਾਨ ਅੰਦੋਲਨ ਦੌਰਾਨ ਨਾਮ ਜ਼ਿਆਦਾ ਚਰਚਾ ਵਿੱਚ ਆ ਗਿਆ, ਕਿਉਂਕਿ ਦੀਪ ਸਿੱਧੂ ਨੇ ਅੰਦੋਲਨ ਸਮੇਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਸੀ ਅਤੇ ਨੌਜਵਾਨਾਂ ਨੂੰ ਵੀ ਵੱਡੀ ਗਿਣਤੀ ਵਿੱਚ ਅੰਦੋਲਨ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕੀਤਾ ਸੀ। ਕਿਉਂਕਿ ਦੋਸਤੋ, ਦੀਪ ਸਿੱਧੂ ਦੀ ਸਪੀਚ ਅਤੇ ਆਵਾਜ਼ ਵਿੱਚ ਇੰਨਾ ਦਮ ਸੀ ਕਿ ਜਿੱਥੇ ਵੀ ਉਹ ਬੋਲਦਾ ਸੀ ਨੌਜਵਾਨਾਂ ਨੂੰ ਬੰਨ੍ਹ ਕੇ ਖੜ੍ਹੇ ਕਰ ਦਿੰਦਾ ਸੀ ਤੇ ਉਹਦੀ ਇੱਕ ਆਵਾਜ਼ ਉੱਤੇ ਨੌਜਵਾਨ ਇਕੱਠੇ ਹੋ ਜਾਂਦੇ ਸੀ। ਕਿਉਂਕਿ ਦੋਸਤੋ, ਦੀਪ ਸਿੱਧੂ ਇੱਕ ਬਹੁਤ ਹੀ ਪੜ੍ਹਿਆ ਲਿਖਿਆ ਤੇ ਹੋਣਹਾਰ ਇੱਕ ਹੀਰਾ ਸੀ, ਜਿਸ ਨੂੰ ਕਿ ਬਹੁਤ ਹੀ ਜ਼ਿਆਦਾ ਜਾਣਕਾਰੀ ਸੀ। ਅਤੇ ਦੋਸਤੋ, ਜਿਸ ਦੇ ਸਿੱਟੇ ਵਜੋਂ ਕਿਸਾਨਾਂ ਦੀ ਜਿੱਤ ਹੋਈ, ਅੰਦੋਲਨ ਦੀ ਜਿੱਤ ਹੋਈ ਅਤੇ ਸਰਕਾਰ ਨੂੰ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਲੈਣੇ ਪਏ। ਅਤੇ ਦੋਸਤੋ, ਉਸ ਸਮੇਂ ਪੰਜਾਬ ਦੇ ਚੋਣਾਵੀ ਮੌਸਮ ਵਿੱਚ ਦੀਪ ਸਿੱਧੂ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਲਈ ਚੋਣ ਪ੍ਰਚਾਰ ਵੀ ਕੀਤਾ ਸੀ। ਆਪਣੀ ਦਮਦਾਰ ਆਵਾਜ਼ ਅਤੇ ਉੱਚ ਕੋਟੀ ਦੀ ਸੋਚ ਦੇ ਮਾਲਕ ਹੋਣ ਕਾਰਨ ਲੱਖਾਂ ਦੀ ਗਿਣਤੀ ਵਿੱਚ ਲੋਕ ਦੀਪ ਸਿੱਧੂ ਨਾਲ ਜੁੜ ਰਹੇ ਸੀ। ਅਤੇ ਦੋਸਤੋ, ਦੀਪ ਸਿੱਧੂ ਦੀ ਉੱਚੀ ਸੋਚ ਕਾਰਨ ਲੋਕਾਂ ਨੇ ਉਸ ਨੂੰ ਬਹੁਤ ਹੀ ਪਿਆਰ ਦਿੱਤਾ ਤੇ ਦੀਪ ਸਿੱਧੂ ਵੀ ਆਪਣਾ ਜੀਵਨ ਤੇ ਕੈਰੀਅਰ ਦਾਅ ਤੇ ਲਾ ਕੇ ਹਮੇਸ਼ਾ ਲੋਕਾਂ ਲਈ ਲੜਦਾ ਰਿਹਾ, ਖੜਦਾ ਰਿਹਾ। ਪਰ ਦੋਸਤੋ, ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਦਾ ਉਹ ਕਾਲਾ ਦਿਨ ਕਦੇ ਵੀ ਭੁੱਲਿਆ ਨਹੀਂ ਜਾਂਦਾ, ਜਦੋਂ ਅਠੱਤੀ ਸਾਲ ਦੀ ਉਮਰ ਵਿੱਚ ਦੀਪ ਸਿੱਧੂ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਅਤੇ ਸਾਡੇ ਪੰਜਾਬ ਦਾ ਹੀਰਾ ਪੁੱਤ ਸਦਾ ਲਈ ਸਾਡੇ ਤੋਂ ਦੂਰ ਹੋ ਗਿਆ। ਅਤੇ ਦੋਸਤੋ, ਇੱਕ ਖਤਰਨਾਕ ਸੜਕ ਹਾਦਸੇ ਦੌਰਾਨ ਦੀਪ ਸਿੱਧੂ ਦਾ ਦੇਹਾਂਤ ਹੋ ਗਿਆ ਅਤੇ ਦੀਪ ਸਿੱਧੂ ਦੇ ਅੰਤਿਮ ਸੰਸਕਾਰ ਵਿੱਚ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਲੋਕ ਪਹੁੰਚੇ ਸਨ। ਦੋਸਤੋ, ਭਾਵੇਂ ਦੀਪ ਸਿੱਧੂ ਅੱਜ ਸਾਡੇ ਵਿੱਚ ਨਹੀਂ ਰਿਹਾ, ਪਰ ਉਹ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਅਮਰ ਰਹੂਗਾ ਤੇ ਲੋਕ ਉਹਨੂੰ ਇਸੇ ਤਰ੍ਹਾਂ ਹੀ ਯਾਦ ਅਤੇ ਪਿਆਰ ਕਰਦੇ ਰਹਿਣਗੇ। ਬਾਕੀ ਦੋਸਤੋ, ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ। ਦੋਸਤੋ, ਫਿਰ ਮਿਲਾਂਗੇ ਨਵੀਂ ਵੀਡੀਓ ਲੈ ਕੇ ਨਵੀਂ ਜਾਣਕਾਰੀ ਦੇ ਲਈ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਭਾਰਤ।